ਪਾਣੀ ਜਿਹੜਾ ਖੜਾ ਹੋਇਆ ਵਾ ਤੇ ਕਿੰਨੀ ਦੇਰ ਤੋਂ ਪਾਣੀ ਖੜਾ ਹੋਇਆ?
ਇਹ ਜੀ ਛੇ ਮਹੀਨੇ ਹੋ ਗਏ।
ਛੇ ਮਹੀਨੇ। ਤੇ ਛੇ ਮਹੀਨੇ ਤੋਂ ਤੁਸੀਂ ਇੱਥੋਂ ਹੀ ਨਿਕਲਦੇ ਪਏ ਹੈਗੇ ਹੋ।
ਅਸੀਂ ਜੀ ਇੱਥੇ ਕਈ ਜਾਣੇ ਆਂਦੇ, ਅਸੀਂ ਫੋਨ ਨੰਬਰ ਵੀ ਦਿੱਤਾ, ਅਸੀਂ ਕੰਪਲੇਂਟ ਵੀ ਕੀਤੀ, ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ।
ਛੇ ਮਹੀਨੇ ਹੋ ਗਏ ਆ, ਅਸੀਂ ਬਹੁਤ ਕੰਪਲੀਟ ਕੀਤੀ ਹੈ।
ਅੱਛਾ, ਤੇ ਹੁਣ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਕੋਈ?
ਕੋਈ ਨਹੀਂ ਆਇਆ ਇੱਥੇ ਦੇਖਣ।
ਹਾਂ, ਕੀ ਮੰਗ ਕੀ ਕਰਦੇ ਹੋ ਤੁਸੀਂ?
ਕੋਈ ਨਹੀਂ। ਅਸੀਂ ਮੰਗ ਇਹ ਕਹਿੰਦੇ ਕਿ ਸਾਡੀਆਂ ਗਲੀਆਂ ਠੀਕ ਹੋਣ, ਹੈ ਸਭ ਕੁਝ ਸੁਧਾਰ ਹੋਵੇ।
ਤੇ ਬਹੁਤ ਬੁਰੀ ਕੰਡੀਸ਼ਨ ਹੈ ਸਾਡੀਆਂ ਤੇ ਗਲੀਆਂ ਦੀ, ਨਾ ਕੋਈ ਆਂਦਾ, ਨਾ ਪੁੱਛਦਾ, ਨਾ ਗਿਣਦਾ, ਨਾ ਇਹਨਾਂ ਸੀਵਰੇਜ ਦੀ ਟਾਈਮ ਟੂ ਟਾਈਮ ਸਫਾਈ ਹੋਣਾ ਚਾਹੀਦੀ ਔਰ ਗਲੀਆਂ ਦੀ ਵੀ ਰਿਪੇਅਰ ਹੋਣਾ ਚਾਹੀਦੀ।
ਮਹਿਲਾ ਪ੍ਰਧਾਨ ਵੀ ਆਈ, ਉਹਨਾਂ ਨੂੰ ਮੈਂ ਦਿਖਾਇਆ, ਮੈਂ ਕਿਹਾ ਦੇਖੋ, ਉਹਨਾਂ ਦੇ ਸਾਹਮਣੇ ਸਾਡੇ ਚਾਰ ਪੰਜ ਬੱਚੇ ਗਿਰੇ ਪਾਣੀ 'ਚ। ਸਾਡੇ ਤਾਂ ਐਨ ਭਾਜੀ ਸਾਰੇ ਜਾ ਕੇ ਦੇਖੋ ਵੀਰੇ, ਸਾਡੇ ਤਾਂ ਐਨ ਅੰਦਰਾਂ 'ਚ ਪਾਣੀ ਵੜ ਗਿਆ ਸੀਗਾ, ਇੰਨਾ ਬੁਰਾ ਹਾਲ। ਸਾਡੇ ਉੱਥੇ ਛੇ ਘਰ ਹੈ, ਛੇਆਂ ਨੇ ਸਾਰੇ ਨੇ ਬੋਰੇ ਭਰ ਕੇ ਰੱਖੇ ਵੇ, ਲੋਕਾਂ ਦਾ ਮਾਲ ਬਣਿਆ ਵਾ ਭਿੱਜ ਗਿਆ।
ਪਾਣੀ ਨਹੀਂ ਕਹੂੰਗਾ, ਇਹ ਸੀਵਰੇਜ ਦਾ ਗੰਦ ਹੈ, ਬਿਲਕੁਲ ਜੰਮ ਚੁੱਕੀਆਂ, ਗਾਰਾਂ ਜਾ ਚੁੱਕੀਆਂ।
ਮੱਛਰਾਂ ਦਾ ਟਾਈਮ ਹੈ,
ਔਰ ਦੇਖੋ ਤੁਸੀਂ ਗਾਰ, ਇਹ ਛੇ ਮਹੀਨੇ ਹੋ ਗਏ।
ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ ਵਾਰਡ ਨੰਬਰ ਪੰਜ ਦੇ ਵਿੱਚ, ਜਿੱਥੇ ਕਿ ਪਾਣੀ ਨੂੰ ਲੈ ਕੇ ਔਰ ਗੰਦ ਦੇ ਢੇਰ ਨੂੰ ਲੈ ਕੇ ਲੋਕ ਕਿੰਨੇ ਕੁ ਪਰੇਸ਼ਾਨ ਹੋਏ ਹੋਏ ਨੇ ਤੇ ਪੂਰਾ ਮਾਮਲਾ ਜਾਣਦੇ ਆ। ਤੇ ਜਿਹੜੇ ਇੱਥੇ ਮਹਿਲਾਵਾਂ ਖੜੀਆਂ ਹੋਈਆਂ ਨੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ ਆ।
ਜੀ, ਤੇ ਜਿਹੜਾ ਇੰਨੀ ਇੰਨੀ ਦੇਰ ਤੋਂ ਪਾਣੀ ਜਿਹੜਾ ਖੜਾ ਹੋਇਆ ਵਾ ਤੇ ਕਿੰਨੀ ਦੇਰ ਤੋਂ ਪਾਣੀ ਖੜਾ ਹੋਇਆ?
ਇਹ ਜੀ ਛੇ ਮਹੀਨੇ ਹੋ ਗਏ।
ਛੇ ਮਹੀਨੇ। ਤੇ ਛੇ ਮਹੀਨੇ ਤੋਂ ਤੁਸੀਂ ਇੱਥੋਂ ਹੀ ਨਿਕਲਦੇ ਪਏ ਹੈਗੇ ਹੋ ਤੇ ਤੁਸੀਂ ਵੀਡੀਓ 'ਚ ਨਿਕਲ ਗਏ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਤੇ ਕੋਈ ਜਿਹੜੇ ਐਮਐਲਏ ਸਾਹਿਬ ਆਪਣੇ ਹੈਗੇ ਆ ਜਾਂ ਮੇਅਰ ਮੈਡਮ ਹੈਗੇ ਆ ਤੇ ਉਹਨਾਂ ਨੂੰ ਤੁਸੀਂ ਕੋਈ ਗੱਲਬਾਤ ਕੀਤੀ ਹੋਵੇ?
ਅਸੀਂ ਜੀ ਇੱਥੇ ਕਈ ਜਾਣੇ ਆਂਦੇ, ਅਸੀਂ ਫੋਨ ਨੰਬਰ ਵੀ ਦਿੱਤਾ, ਅਸੀਂ ਕੰਪਲੇਂਟ ਵੀ ਕੀਤੀ, ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ।
ਅੱਛਾ, ਯਾਨੀ ਕਿ ਤੁਹਾਡੇ ਫੋਨ ਕਰਨ ਤੋਂ ਬਾਅਦ ਵੀ ਕੋਈ ਇੱਥੇ ਨੁਮਾਇੰਦਾ ਨਹੀਂ ਆਇਆ ਕੋਈ?
ਨਹੀਂ ਜੀ, ਕੋਈ ਨਹੀਂ ਆਇਆ। ਅਸੀਂ ਹਾਰ ਕੇ ਲੇਡੀਜ਼ ਇਕੱਠੀਆਂ ਹੋਈਆਂ ਤਾਂ ਅਸੀਂ ਇਹ ਗੱਲ ਕੀਤੀ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਾਡੀ ਗਲੀਆਂ ਦੀ ਸੁਧਾਰ ਹੋਣਾ ਚਾਹੀਦਾ ਤੇ ਪਲਾਟਾਂ 'ਚ ਗੰਦ ਪਿਆ, ਇਹਨਾਂ ਦਾ ਸੁਧਾਰ ਹੋਣਾ ਚਾਹੀਦਾ।
ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਦੀ, ਰੰਗਲਾ ਪੰਜਾਬ ਬਣਾਵਾਂਗੇ, ਸੋਹਣਾ ਜਾਣੀ ਕਿ ਪੰਜਾਬ ਬਣਾਵਾਂਗੇ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਅਸੀਂ ਇਹੀ ਕਹਿਣਾ ਚਾਹੁੰਦੇ ਸਾਡੀਆਂ ਗਲੀਆਂ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਆ, ਪਲਾਟਾਂ 'ਚ ਗੰਦ ਨਹੀਂ ਹੋਣਾ ਚਾਹੀਦਾ, ਮਹੱਲਿਆਂ ਦੀਆਂ ਦੇਖਭਾਲ ਜ਼ਰੂਰ ਹੋਣੀ ਚਾਹੀਦੀ ਆ।
ਜੀ, ਸੋ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਜਿਹੜਾ ਇਹ ਗਲੀ ਦਾ ਜਿਹੜਾ ਸੀਵਰੇਜ ਦਾ ਜਿਹੜਾ ਪਾਣੀ ਹੈ, ਇਹ ਦੇਖਿਆ ਜਾਵੇ, ਮੈਂ ਆਪਣੇ ਚੈਨਲ ਦੇ ਅਕੋਰਡਿੰਗ ਦਿਖਾ ਰਿਹਾ ਵਾਂ ਕਿ ਜਿਹੜਾ ਇਹ ਪਾਣੀ ਹੈ ਬਰਸਾਤੀ ਪਾਣੀ ਨਹੀਂ ਹੈ, ਇਹ ਸੀਵਰੇਜ ਦਾ ਪਾਣੀ ਹੈ। ਪਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਅਸੀਂ ਜਿਹੜੇ ਉੱਚ ਅਧਿਕਾਰੀ ਜਿਹੜੇ ਐਮਐਲਏ ਸਾਹਿਬ ਹੈਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਪਰ ਉਹ ਕਹਿੰਦੇ ਸੀ ਆਨੇ ਆ ਜਾਣੇ ਆ, ਪਰ ਕੋਈ ਵੀ ਇੱਥੇ ਨੁਮਾਇੰਦਾ ਕੋਈ ਵੀ ਨਹੀਂ ਆਇਆ। ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਣੇ ਆ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੁਕੇਸ਼ ਰਾਣੀ।
ਕਿੱਦਾਂ ਦੇਖਦੇ ਹੋ, ਤੁਹਾਡੇ ਘਰ ਦੇ ਸਾਹਮਣੇ ਪਾਣੀ ਹੈ ਤੇ ਪਾਣੀ ਚੋਂ ਨਿਕਲਣਾ ਔਖਾ ਹੋਇਆ ਪਿਆ?
ਬਹੁਤ ਗੰਦ ਹੈਗਾ, ਬਹੁਤ ਜ਼ਿਆਦਾ। ਛੇ ਮਹੀਨੇ ਹੋ ਗਏ ਆ, ਅਸੀਂ ਬਹੁਤ ਕੰਪਲੀਟ ਕੀਤੀ ਹੈ।
ਅੱਛਾ, ਤੇ ਹੁਣ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਕੋਈ?
ਕੋਈ ਨਹੀਂ ਆਇਆ ਇੱਥੇ ਦੇਖਣ। ਕੋਈ ਨਹੀਂ ਅਸੀਂ ਮੰਗ ਇਹ ਕਹਿੰਦੇ ਕਿ ਸਾਡੀਆਂ ਗਲੀਆਂ ਠੀਕ ਹੋਣ, ਹੈ ਸਭ ਕੁਝ ਸੁਧਾਰ ਹੋਵੇ ਸਾਡੇ ਹਾਂਜੀ।
ਹਾਂ, ਤੇ ਕੀ ਮੰਗ ਕੀ ਕਰਦੇ ਹੋ ਤੁਸੀਂ? ਹਾਂ। ਸੁਧਾਰ ਹੋਵੇ। ਤੇ ਕੋਈ ਸ- ਉਹ ਕੋਈ ਫੋਨ ਫੋਨ ਕੀਤਾ ਕੋਈ ਐਮਐਲਏ ਸਾਹਿਬ ਨੂੰ?
ਹਾਂਜੀ, ਮੈਂ ਫੋਨ ਕੀਤੇ, ਐਮਐਲਏ ਨਹੀਂ, ਕੌਂਸਲਰ ਨੇ ਫੋਨ ਕੀਤਾ।
ਤੇ ਉਹਨਾਂ- ਅੱਛਾ, ਕੌਂਸਲਰ ਨੂੰ ਕੀਤਾ, ਉਹਨਾਂ ਦਾ ਕੀ ਕਹਿਣਾ ਵਾ?
ਉਹਨਾਂ ਕਹਿੰਦੇ ਮੈਂ ਹੁਣੇ ਭੇਜਦਾ ਹਾਂ।
ਤੇ ਆਇਆ ਕੋਈ?
ਨਹੀਂ, ਕ- ਉਹ ਕੰਪਲੇਂਟ ਵਾਲਾ ਅ, ਉਹਨਾਂ ਨੇ ਫੋਨ ਕੀਤਾ, ਕਹਿੰਦੇ ਕੋ- ਕਿੱਥੇ ਹੈ? ਮੈਂ ਕਿਹਾ ਪੰਜਾਬ ਉਹਨਾਂ ਦੇ ਘਰ ਦੇ ਕੋਲ ਹੈ।
ਅੱਛਾ।
ਕਹਿੰਦੇ ਕਹਿੰਦੇ ਅਸੀਂ ਆਏ, ਕਹਿੰਦੇ ਹੁਣ ਬਸ।
ਅੱਛਾ, ਤੇ ਆਇਆ ਕੋਈ?
ਨਾ, ਕੋਈ
ਨਹੀਂ ਆਇਆ। ਤੇ ਇਹਨਾਂ ਦਾ ਕਹਿਣਾ ਵੀ ਹੈ ਕਿ ਕੋਈ ਵੀ ਨਹੀਂ ਆਇਆ ਹੈਗਾ ਵਾ। ਦੇਖ ਤਸਵੀਰਾਂ ਜਿਹੜੀਆਂ ਤੁਹਾਨੂੰ ਵਾਰਡ ਨੰਬਰ ਪੰਜ ਦੀ ਦਿਖਾਈਆਂ ਨੇ ਤੇ ਜਿਹੜੀਆਂ ਮਹਿਲਾਵਾਂ ਨੇ, ਇੱਥੋਂ ਮਹਿਲਾਵਾਂ ਦਾ ਪਾਣੀ ਵਿੱਚੋਂ ਨਿਕਲਣਾ ਵੀ ਔਖਾ ਹੋ ਚੁੱਕਾ ਹੋਇਆ। ਤੇ ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਆ। ਕੀ ਨਾਮ ਤੁਹਾਡਾ?
ਪ੍ਰਵੀਨ ਕੁਮਾਰੀ।
ਕਿਵੇਂ ਦੇਖਦੇ ਹੋ ਪਾਣੀ ਪਾਣੀ ਖੱਡੇ ਹੀ ਖੱਡੇ ਸ਼ਹਿਰ ਦੇ ਵਿੱਚ?
ਬਹੁਤ ਜ਼ਿਆਦਾ ਖੱਡੇ ਹੀ ਖੱਡੇ, ਬਹੁਤ ਬੁਰੀ ਕੰਡੀਸ਼ਨ ਹੈ ਸਾਡੀਆਂ ਤੇ ਗਲੀਆਂ ਦੀ। ਨਾ ਕੋਈ ਆਂਦਾ, ਨਾ ਪੁੱਛਦਾ, ਨਾ ਗਿਣਦਾ, ਨਾ ਇਹਨਾਂ ਸੀਵਰੇਜ ਦੀ ਟਾਈਮ ਟੂ ਟਾਈਮ ਸਫਾਈ ਹੋਣਾ ਚਾਹੀਦੀ ਔਰ ਗਲੀਆਂ ਦੀ ਵੀ ਰਿਪੇਅਰ ਹੋਣਾ ਚਾਹੀਦੀ ਟਾਈਮ ਟੂ।
ਇੰਨੀ ਚੰਗੀ ਅਸੀਂ ਆਸ ਨਾਲ ਲੈ ਗਏ ਸੀ, ਆਮ ਆਦਮੀ ਪਾਰਟੀ ਸਰਕਾਰ ਲਿਆਵਾਂਗੇ, ਸੋਹਣਾ ਇੱਕ ਸ਼ਹਿਰ ਬਣਾਵਾਂਗੇ।
ਕੁਛ ਨਹੀਂ ਕਰਦੇ, ਸਭ ਆਪਣਾ ਆਪਣਾ ਕਰਦੇ ਆ, ਕੋਈ ਕਿਸੇ ਬਾਰੇ ਨਹੀਂ ਸੋਚਦਾ।
ਆਂਦੇ ਆ, ਫੋਟੋਆਂ ਕਰਾ ਕੇ ਚਲੇ ਜਾਂਦੇ ਆ।
ਬਸ ਚਲੇ ਜਾਂਦੇ ਆ ਸਾਰੇ, ਕੋਈ ਸਾਡਾ ਸੁਧਾਰ ਨਹੀਂ ਕਰਦਾ। ਸਾਡੇ ਤਾਂ ਇੱਥੇ ਇੰਨਾ ਪਾਣੀ ਹੁੰਦਾ, ਥੋੜੀ ਜਿਹੀ ਬਾਰਿਸ਼ ਹੋਵੇ, ਬਿਨਾਂ ਬਾਰਿਸ਼ ਤੇ ਕਿਸ਼ਤੀਆਂ ਚਲਾ ਲਓ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ।
ਹੂੰ
ਇੱਥੇ ਗੇਟਾਂ ਦੇ ਅੰਦਰ ਪਾਣੀ ਵੜਦਾ, ਥੋੜੀ ਜਿਹੀ ਬਾਰਿਸ਼ ਹੋਵੇ ਫੇਰ ਵੀ।
ਹਾਂ, ਉਹ ਦੇਖ ਸਕਦੇ ਹੋ ਕਿ ਮਹਿਲਾਵਾਂ ਕਿੰਨੀਆਂ ਇਸ ਟਾਈਮ ਪਰੇਸ਼ਾਨ ਹੋ ਚੁੱਕੀਆਂ ਹੋਈਆਂ ਨੇ। ਤੇ ਗੱਲਬਾਤ, ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੰਮੀ ਹੈ ਜੀ। ਸਾਡੇ ਤਾਂ ਜੀ ਸਾਰਿਆਂ ਦੇ ਉੱਧਰ ਘਰ 'ਚ ਪਾਣੀ ਵੜ ਗਿਆ।
ਅੱਛਾ।
ਸਾਡੇ ਅੱਗੇ ਮੈਂ ਗਣਪਤੀ ਮਹਾਰਾਜ ਰੱਖੇ ਹੋ ਸੀਗੇ, ਦਸ ਦਿਨ ਲੋਕ ਆਂਦੇ ਰਹੇ, ਪਾਣੀ 'ਚ ਲੰਘ ਕੇ ਆਏ।
ਹੂੰ
ਅਸੀਂ ਸਾਰਿਆਂ ਨੇ ਕਿਹਾ ਪਰ ਰਲ ਮਿਲ ਕੇ ਫੋਨ ਕਰਕੇ ਭਈ ਕੋਈ ਸਾਨੂੰ ਮਿੱਟੀ ਪਾ ਦੇਵੇ ਲੰਗਰ। ਕੱਲ ਵੀ ਉੱਥੇ ਲੱਗਿਆ ਸੀ ਲੰਗਰ, ਤਾਂ ਵੀ ਐਨੇ ਲੋਕ ਡਿੱਗੇ। ਸਮਾਂ ਉਹਨਾਂ ਦੇ ਮਹਿਲਾ ਪ੍ਰਧਾਨ ਵੀ ਆਈ, ਉਹਨਾਂ ਨੂੰ ਮੈਂ ਦਿਖਾਇਆ, ਮੈਂ ਕਿਹਾ ਦੇਖੋ, ਉਹਨਾਂ ਦੇ ਸਾਹਮਣੇ ਸਾਡੇ ਚਾਰ ਪੰਜ ਬੱਚੇ ਗਿਰੇ ਪਾਣੀ 'ਚੋਂ।
ਹੂੰ ਅੱਛਾ।
ਮੈਂ ਉਹਨਾਂ ਨੂੰ ਕਿਹਾ ਦੇਖੋ ਹੁਣ ਸਾਡਾ ਮੋਹਰਾ ਹਾਲ ਸਾਡਾ ਕੀ ਹੋਊਗਾ, ਕੱਲ੍ਹ ਨੂੰ ਸਾਡਾ ਮਕਾਨ ਗਿਰ ਜਾਵੇ, ਕੁਛ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ ਜੀ?
ਹਾਂ ਹਾਂ
ਬਾਅਦ ਵਿੱਚੋਂ ਜੇ ਅਸੀਂ ਕਹਿੰਦੇ ਆ ਸਾਡੀ ਗਲੀ ਉਹ ਕਰੋ, ਕਹਿ ਦਿੰਦੇ ਤੁਸੀਂ ਤਾਂ ਬਾਵੇ ਵਾਲੀ ਗਲੀ 'ਚ ਹੈ। ਤੁਸੀਂ ਇਹ ਦੱਸੋ ਅਸੀਂ ਕਿਹੜੀ ਗਲੀ 'ਚ ਜਾਈਏ? ਆਂਦੇ ਤਾਂ ਸਾਰੇ ਇੱਧਰ ਹੈ, ਕਿਹੜੀ ਗਲੀ 'ਚ ਜਾ ਕੇ?
ਹੂੰ
ਹੁਣ ਵੀ ਦੇਖ ਲਓ ਸਾਡੇ ਬੋਰੇ ਲੱਗੇ ਵੇ ਆ ਭਰ ਕੇ ਮਿੱਟੀਆਂ ਦੇ, ਸਾਰੇ ਅੱਠ ਦਸ ਘਰਾਂ 'ਚ ਸਾਡੇ ਪਾਣੀ ਵੜ ਗਿਆ।
ਹੂੰ ਹੂੰ ਆਂਟੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜਿਵੇਂ ਹੁਣ ਪਿੱਛੇ ਬਰਸਾਤ ਦਾ ਮੌਸਮ ਹੈਗਾ ਸੀ, ਇਹ ਜਿਹੜਾ ਗਲੀ ਦੇ ਵਿੱਚ ਜਿਹੜਾ ਬਰਸਾਤ ਦਾ ਮੌਸਮ ਦੇ ਵਿੱਚ ਬਰਸਾਤਾਂ ਇੰਨੀਆਂ ਹੋਈਆਂ ਹੈਗੀਆਂ ਸੀ, ਤੇ ਜਿਹੜਾ ਪਾਣੀ ਹੈ, ਪਾਣੀ ਬਰਸਾਤੀ ਮੌ ਇਹ ਤਾਂ ਹੈ ਨਹੀਂ ਕਿ ਪਾਣੀ, ਇਹ ਤਾਂ ਸੀਵਰੇਜ ਦਾ ਪਾਣੀ ਹੈ ਇਹ।
ਬਰਸਾਤੀ ਕੋਈ ਨਹੀਂ ਜੀ, ਬਰਸਾਤ ਤਾਂ ਹੁਣ ਪਈ ਹੈ।
ਹਾਂ
ਸੀਵਰੇਜ ਇੱਕ ਦਿਨ ਵੀ ਇੱਥੇ ਬੰਦ ਨਹੀਂ ਹੋਇਆ।
ਹਾਂ
ਨਹੀਂ ਆ ਤਾਂ ਜਾ ਕੇ ਦੇਖ ਲਓ। ਅਸੀਂ ਇਹਨਾਂ ਦੀਆਂ ਮਿਹਨਤਾਂ ਕਰਦੇ ਪਏ, ਜੇ ਤੁਸੀਂ ਸਾਫ਼ ਨਹੀਂ ਕਰਨੇ ਤਾਂ ਸੀਵਰੇਜ ਖੋਲੋ ਵੀ ਨਾ, ਤਾਂ ਕਹਿੰਦੇ ਸਾਨੂੰ ਪਿੱਛੋਂ ਆ ਕੇ ਖੋਲ ਜਾਂਦੇ ਆ, ਢੱਕਣ ਢਿੱਲੇ ਕਰ ਜਾਂਦੇ ਸੀਵਰੇਜ।
ਹਾਂ
ਚਲੋ ਦੇਖ ਲਓ, ਹੈ ਕੋਈ ਜਾਣ ਦੀ ਜਗ੍ਹਾ?
ਹੂੰ
ਲੋਕਾਂ ਦੇ ਪਲਾਟਾਂ ਵਿੱਚ ਅਸੀਂ ਜਿਹੜਾ ਦੇ ਅਸੀਂ ਪਲਾਟ 'ਚ ਵੜਨਾ, ਉਹ ਸਾਨੂੰ ਕੋਈ ਗਾਲਾਂ ਨਹੀਂ ਕੱਢਦੇ, ਕਹਿੰਦੇ ਆਪਣੇ ਚ ਘਰਾਂ।
ਹਾਂ
ਸਾਡੇ ਤਾਂ ਐਨ ਭਾਜੀ ਸਾਰੇ ਜਾ ਕੇ ਦੇਖੋ ਵੀਰੇ, ਸਾਡੇ ਤਾਂ ਐਨ ਅੰਦਰਾਂ 'ਚ ਪਾਣੀ ਵੜ ਗਿਆ ਸੀਗਾ, ਇੰਨਾ ਬੁਰਾ ਹਾਲ।
ਜੀ।
ਸਾਡੇ ਉੱਥੇ ਛੇ ਘਰ ਹੈ, ਛੇਆਂ ਨੇ ਸਾਰਿਆਂ ਨੇ ਬੋਰੇ ਭਰ ਕੇ ਰੱਖੇ ਵੇ, ਲੋਕਾਂ ਦਾ ਮਾਲ ਬਣਿਆ ਵਾ ਭਿੱਜ ਗਿਆ ਅੰਦਰ ਵੜ ਕੇ।
ਹੂੰ ਹੂੰ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਇਹ ਕਰਦੇ ਆ ਵੀ ਸਰਕਾਰ ਨੂੰ ਭਈ ਉਸ ਵੇਲੇ ਤਾਂ ਤੁਸੀਂ ਸਾਨੂੰ ਬੜੇ ਲੇਲੇ ਪੇਪੇ ਲਾਉਂਦੇ ਸੀ, ਆਹ ਕਰਾਂਗੇ ਅਸੀਂ, ਉਹ ਕਰਾਂਗੇ, ਆ ਕੀ ਕੀਤਾ ਹੁਣ?
ਹਾਂ
ਸਾਡੇ ਘਰਾਂ 'ਚ ਪਾਣੀ ਵੜਤਾ।
ਹਾਂ
ਸਰ ਅਸੀਂ ਚਾਹੁੰਦੇ ਹਾਂ ਆ ਕੇ ਜਾਂ ਸਫਾਈ ਕਰੋ, ਨਹੀਂ ਤਾਂ ਹਰ ਰੋਜ਼ ਅੱਧੀ ਧਰਨੇ ਲੱਗੂਗੇ।
ਕਿਵੇਂ ਲੱਗ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਸਰਕਾਰ ਬਣਾਈ, ਵਧੀਆ ਸਰਕਾਰ ਬਣਾਈ, ਅਸੀਂ ਵਧੀਆ ਕੰਮ ਕਰਾਂਗੇ ਸਰਕਾਰ ਕਹਿੰਦੀ ਸੀ, ਪਰ ਸਰਕਾਰ
ਸਰਕਾਰ ਬਿਲਕੁਲ ਨਹੀਂ, ਕੋਈ ਨਹੀਂ ਬਣਿਆ। ਉਹਨਾਂ ਨੇ ਤਾਂ ਬੱਚਿਆਂ ਨੇ ਤਾਂ ਸਾਰਿਆਂ ਨੇ ਰਲ ਕੇ ਕਿਹਾ ਸੀ ਚੱਲ ਸਰਕਾਰ ਹੈ, ਆਪਣਾ ਮੁੰਡਾ ਆ, ਚੱਲ ਕੋਈ ਗੱਲ ਨਹੀਂ ਦੇਖਦੇ ਆ।
ਹੂੰ
ਸਾਨੂੰ ਤਾਂ ਕਿਸੇ ਨੇ ਸੁਣਾਈ ਨਹੀਂ ਇੱਥੇ ਤੱਕ। ਮੈਨੂੰ ਤਾਂ ਲੱਗਦਾ ਕਦੀ ਆਇਆ ਮਹੱਲੇ 'ਚ? ਸਾਡੇ ਮਹੱਲੇ 'ਚ ਕਦੀ ਕੋਈ ਆਇਆ ਹੀ ਨਹੀਂ ਅੱਜ ਤੱਕ।
ਆਇਆ ਹੀ ਨਹੀਂ। ਹਾਂ ਹੂੰ
ਨਹੀਂ ਆਇਆ, ਨਹੀਂ ਆਇਆ।
ਸਾਨੂੰ ਸਮਝ ਕੇ ਧਮਕੀਆਂ ਦਿੰਦੇ ਪਏ, ਅਸੀਂ ਨਹੀਂ ਕਰਦੇ ਤਾਂ ਦੱਸੋ ਕੀ।
ਕਾਹਦੀਆਂ ਧਮਕੀਆਂ ਦਿੰਦੇ ਆ?
ਅ, ਇੱਕ ਇੱਥੇ ਮੀਡੀਆ ਦੂਸਰੇ ਭਾਈ ਆ ਸੀ ਪ੍ਰਧਾਨ, ਅਸੀਂ ਉਹਨਾਂ ਨੂੰ ਕਿਹਾ ਦੇਖੋ ਤੁਸੀਂ ਸਾਡੇ ਮੋਹਰੇ ਬੂਟੇ ਵੀ ਪੱਟ ਦਿੱਤੇ, ਪਾਣੀ ਵੀ ਆ ਰਿਹਾ, ਤੁਸੀਂ ਕੋਈ ਸਾਡਾ ਸੁਧਾਰ ਨਹੀਂ ਕਰ ਰਹੇ, ਸਾਨੂੰ ਫੋਨ ਨੰਬਰ ਦਿਓ।
ਹਾਂ ਹਾਂ
ਉਹਨੇ ਸਾਨੂੰ ਫੋਨ ਨੰਬਰ ਵੀ ਨਹੀਂ ਦਿੱਤਾ।
ਹਾਂ
ਸਮਾਂ ਕੇ ਕਹਿੰਦੇ ਸਾ- ਤੁਸੀਂ ਕੀ ਕਰਨਾ, ਇਹ ਸਰਕਾਰੀ ਕੰਮ ਆ, ਸਾਨੂੰ ਕਰਾਉਣ ਲਈ ਸਾਨੂੰ ਜਦ ਵੀ ਕਹੋਗੇ ਅਸੀਂ ਆਵਾਂਗੇ। ਅਸੀਂ ਕਹਿ ਕੇ ਆਂਦੇ ਤਾਂ ਆਂਦੇ ਨਹੀਂ ਇੱਥੇ। ਫੋਨ ਨੰਬਰ ਮੰਗਿਆ, ਫੋਨ ਵੀ ਨਹੀਂ ਦਿੱਤਾ ਉਹਨੇ।
ਅੱਛਾ, ਸੋ ਹੁਣ ਗੱਲਬਾਤ ਕਰਦੇ ਆ ਜਿਹੜੇ ਇੱਥੇ ਦੇ ਜਿਹੜੇ ਵਾਰਡ ਨੰਬਰ ਜਿਹੜੇ ਪੰਜ ਤੋਂ ਹੈਗੇ ਨੇ ਚੇਤਨ ਜੁਨੇਜਾ ਜੀ, ਆਪਾਂ ਉਹਨਾਂ ਨਾਲ ਵੀ ਆਪਾਂ ਜਾਣਕਾਰੀ ਲੈਂਦੇ ਆ ਤੇ ਕੀ ਕਹਿੰਦੇ। ਜਿਹੜੀਆਂ ਮਹਿਲਾਵਾਂ ਹੈਗੀਆਂ ਨੇ, ਇਹਨਾਂ ਨੇ ਆਪਣੀ ਹੱਡ ਬੀਤੀ ਦੱਸ ਦਿੱਤੀ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਇੱਥੇ ਜੁਨੇਜਾ ਵਾਰਡ ਨੰਬਰ ਪੰਜ ਤੋਂ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਪੂਰੀ ਜਾਣਕਾਰੀ ਲੈਣੇ। ਅ, ਜੁਨੇਜਾ ਜੀ, ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕਿੱਦਾਂ ਦੇਖਦੇ ਹੋ, ਲੇਡੀਜ਼ ਪੂਰੀ ਤਰ੍ਹਾਂ ਜਾਣੀ ਘਰ ਚੋਂ ਨਿਕਲਣਾ ਔਖਾ ਹੋਇਆ ਪਿਆ, ਬੱਚੇ ਦਾ ਪਾਣੀ ਵਿੱਚੋਂ ਨਿਕਲਣਾ ਔਖਾ ਹੋਇਆ ਪਿਆ?
ਮੈਂ ਆਲਰੇਡੀ ਕੱਲ ਵੀ ਆਪਣੀ ਬਾਈਟ ਅਪ ਖੁਦ ਮੈਂ ਲਾਈਵ ਹੋਇਆ ਸੀ, ਉਹਦੇ ਵਿੱਚ ਕਹਿ ਕੇ ਹਟਿਆ ਸੀ, ਸਿਰਫ ਆਪਾਂ ਸੜਕਾਂ ਦੇ ਨਾਲ ਜਾਂ ਬੂਟ ਪਾਲਸ਼ਾਂ ਦੇ ਕਰਨ ਦੇ ਨਾਲ ਮਸਲੇ ਹੱਲ ਨਹੀਂ ਹੋਣੇ।
ਜੀ।
ਤੁਸੀਂ ਵਾਰਡ ਦੇ ਵਿੱਚ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਇਹ ਤਾਂ ਖੰਨਾ ਜੀ ਧੰਨਵਾਦ ਤੁਹਾਡਾ, ਤੁਸੀਂ ਆਪਣੇ ਚੈਨਲ ਦੇ ਜ਼ਰੀਏ, ਅਮੇਜ਼ਿੰਗ ਟੀਵੀ ਚੈਨਲ ਦੇ ਜ਼ਰੀਏ ਅੱਜ ਤੁਸੀਂ ਇਹਨੂੰ ਜਾਗਰੂਕ ਕਰਨ ਆ ਗਏ, ਸ਼ਾਇਦ ਤੁਹਾਡੇ ਕਹਿਣ ਤੇ ਸਰਕਾਰ ਜਾਗ ਜਾਵੇ। ਆ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਨਹੀਂ ਕਹੂੰਗਾ, ਇਹ ਸੀਵਰੇਜ ਦਾ ਗੰਦ ਹੈ, ਬਿਲਕੁਲ ਜੰਮ ਚੁੱਕੀਆਂ, ਗਾਰਾਂ ਜਰ ਚੁੱਕੀਆਂ।
ਮੱਛਰਾਂ ਦਾ ਟਾਈਮ ਹੈ,
ਔਰ ਦੇਖੋ ਤੁਸੀਂ ਗਾਰ, ਇਹ ਛੇ ਮਹੀਨੇ ਹੋ ਗਏ ਇੱਥੇ, ਇੱਕ ਦਿਨ ਦਾ ਨਹੀਂ ਹੈਗਾ। ਜੇ ਕੋਈ ਨੁਮਾਇੰਦਾ ਚੁਣਿਆ ਹੋਇਆ ਆਂਦਾ ਹੈ, ਟਰੈਕਟਰ ਤੇ ਬਹਿ ਕੇ ਨਿਕਲ ਜਾਵੇ ਧੂਆਂ ਮਾਰ ਕੇ ਗਲੀ 'ਚ, ਤੇ ਕੀ ਉਹਨੂੰ ਉਸ ਟਾਈਮ ਆ ਗੰਦ ਨਹੀਂ ਦਿਖਿਆ?
ਹਾਂ,
ਦਿਖਿਆ, ਬਟ ਆਪਾਂ ਇਹਨੂੰ ਬਟ ਇਹਨੂੰ ਆਪਾਂ ਸੁਧਾਰਨ ਦੀ ਕੋਸ਼ਿਸ਼ ਨਹੀਂ ਕਰ ਰਹੇ।
ਆਇਆ ਨਹੀਂ ਪਰ ਕੋਈ,
ਆ ਜਿਹੜੀ ਭਰਤ ਬਣ ਚੁੱਕੀ ਹੈ, ਕੂੜੇ ਦੇ ਨਾਲ ਪਲਾਟ ਭਰ ਦਿੱਤਾ ਗਿਆ। ਇਹ ਤੁਸੀਂ ਪੱਟ ਕੇ ਦੇਖ ਲਓ, ਇਹਨੂੰ ਪਟਵਾ ਕੇ, ਇਹ ਪੰਜ ਪੰਜ ਛੇ ਛੇ ਫੁੱਟ ਡੂੰਘਾ ਹੈ, ਜਿਹੜਾ ਕਿ ਕੂੜੇ ਨਾਲ ਭਰ ਦਿੱਤਾ ਗਿਆ ਹੈ। ਹੁਣ ਮਹਿਲਾਵਾਂ, ਘਰੇਲੂ ਜਨਾਨੀਆਂ, ਸਾਡੀਆਂ ਮਾਵਾਂ, ਉਹ ਇੱਥੇ ਤੱਕ ਕਿ ਮੀਡੀਆ ਦੇ ਵਿੱਚ ਆਉਣ ਨੂੰ ਵੀ ਕਿਤ ਲਾਉਂਦੀਆਂ ਵੀ ਸਾਡੀ ਕਿਤੇ ਫੋਟੋ ਨਾ ਆ ਜਾਵੇ, ਪਰ ਮਜਬੂਰੀ ਅੱਜ ਉਹਨਾਂ ਨੂੰ ਸਾਹਮਣੇ ਆਣਾ ਪਿਆ।
ਆਣਾ ਪਿਆ।
ਇਹ ਕੰਮ ਜੋ ਸਰਕਾਰ ਦਾ ਹੈ, ਇਹ ਸਰਕਾਰ ਦੀ ਬਜਾਏ ਸਾਨੂੰ ਕਰਨਾ ਪੈ ਰਿਹਾ। ਅਸੀਂ ਤਾਂ ਹੈਗੇ ਹੀ ਹੈਗੇ ਆ ਮੋਹਤਬਾਰ ਬੰਦੇ ਔਰ ਨਾਲ ਪਬਲਿਕ ਦੇ ਹਿੱਤ ਵਿੱਚ ਖੜੇ ਆ, ਪਰ ਰਿਕੁਐਸਟ ਕਰਦੇ ਆ ਐਸਡੀਓ ਸਾਹਿਬ ਨੂੰ, ਮੇਅਰ ਸਾਹਿਬ ਨੂੰ ਕਿ ਇੱਥੇ ਦਾ ਜਾਇਜ਼ਾ ਲਓ, ਇਹਨੂੰ ਠੀਕ ਕਰੋ। ਜੇ ਕਿਸੇ ਦੀ ਆਂਢ ਗੁਆਂਢ ਜੇ ਕਿਸੇ ਨਾਲ ਖੁੰਦਕ ਆ, ਬਾਅਦ ਚੋਂ ਕੱਢ ਲਿਓ, ਪਰ ਇਹਨੂੰ ਆ ਕੇ ਠੀਕ ਕਰੋ, ਬਿਲਕੁਲ।
ਇਹਨੂੰ ਠੀਕ ਕਰੋ। ਸੋ ਹੁਣ ਇਸ ਟਾਈਮ ਤੁਹਾਨੂੰ ਤਸਵੀਰਾਂ ਬਿਲਕੁਲ ਅਮੇਜ਼ਿੰਗ ਟੀਵੀ ਤੇ ਦਿਖਾਈਆਂ ਨੇ ਤੇ ਜਿਹੜੇ ਵਾਰਡ ਦੇ ਜਿਹੜੇ ਆਪਣਾ ਲੇਡੀਜ਼ ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਈ ਹੈ। ਵਾਰਡ ਨੰਬਰ ਪੰਜ ਤੋਂ ਜਿਹੜੇ ਚੇਤਨ ਜੁਨੇਜਾ ਜੀ ਨਾਲ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਈ ਹੈਗੀ ਹੈ ਤੇ ਉਹਨਾਂ ਦਾ ਕਹਿਣਾ ਹੈਗਾ ਕਾਫੀ ਸਮੇਂ ਤੋਂ ਜਿਹੜਾ ਇਹ ਪਾਣੀ ਹੈ, ਇਹ ਪਾਣੀ ਸੀਵਰੇਜ ਦਾ ਪਾਣੀ ਹੈ, ਇਹ ਤੁਸੀਂ ਇਹ ਨਾ ਸੋਚਿਓ ਕਿ ਇਹ ਬਰਸਾਤੀ ਪਾਣੀ ਹੈਗਾ ਵਾ। ਤੇ ਗੱਲਬਾਤ ਕਰਦੇ ਹਾਂ ਇੱਕ ਦੁਬਾਰਾ ਫੇਰ ਆਪਾਂ ਜੁਨੇਜਾ ਜੀ ਕਰਦੇ। ਹਾਂਜੀ, ਕੀ ਕਹਿੰਦੇ ਹੋ?
ਇਹ ਜਿਹੜਾ ਤੁਸੀਂ ਕੂੜਾ ਤੁਹਾਨੂੰ ਦਿਖਾਇਆ ਗਿਆ ਸਿਰਫ ਇੱਕ ਪਲਾਟ ਦਾ, ਇੱਥੇ ਡਿਵੈਲਪਮੈਂਟ ਘੱਟ ਹੋਣ ਕਰਕੇ ਤੁਸੀਂ ਪਲਾਟ ਦੇਖੋ ਕਿੰਨੇ ਖਾਲੀ ਹੈ। ਜੇ ਤੁਸੀਂ ਜੇ ਤੁਸੀਂ ਜਾਇਜ਼ਾ ਲੈਣਾ ਨਾ, ਮੇਰੇ ਨਾਲ ਹੁਣ ਚੱਲੋ। ਇੱਕ ਪਲਾਟ ਨਹੀਂ, ਮੈਂ ਤੁਹਾਨੂੰ ਵੀਹ ਪਲਾਟ ਦਿਖਾ ਦਿੰਦਾ ਸਿਰਫ ਜਸਵਾਲ ਕਲੋਨੀ 'ਚ, ਜਿਹੜੇ ਕਿ ਕੂੜੇ ਦੇ ਢੇਰ ਨਾਲ ਭਰੇ ਐ। ਦਸ ਦਿਨ ਗੱਡੀਆਂ ਨਹੀਂ ਆਉਂਦੀਆਂ ਤੇ ਲੋਕ ਸੈਰ ਕਰਨ ਦੇ ਮਾਰੇ ਚੱਕਦੇ ਕੂੜਾ, ਇੱਥੇ ਪਾਇਆ ਉਂਗਲ 'ਚ, ਚੱਲ ਪਲਾਟਾਂ 'ਚ। ਮਜਬੂਰੀ ਬਣ ਚੁੱਕੀ ਹੈ ਸੁੱਟਣੇ, ਕਿੱਥੇ ਜਾਣ?
ਚੁੱਕੀ ਹੈ।
ਨਾ ਕੋਈ ਕਾਉਂਸਲਰ ਸੁਣ ਰਿਹਾ, ਨਾ ਐਮਐਲਏ ਸੁਣ ਰਿਹਾ। ਉਹ ਦੱਸਿਆ ਆਂਟੀ ਨੇ, ਉਹ ਫੋਨ ਕਰ ਕਰ ਥੱਕ ਗਏ, ਇੱਥੇ ਕੋਈ ਹੱਲ ਨਹੀਂ ਹੋਇਆ।
ਨਹੀਂ ਹੋਇਆ।
ਪਹਿਲਾਂ ਵੀ ਵਾਰਡ ਚੱਲ ਰਿਹਾ ਸੀ, ਸਭ ਕੁਝ ਠੀਕ ਸੀ, Congress ਪਾਰਟੀ ਦਾ ਰਾਜ ਸੀ, ਸਾਰਾ ਠੀਕ ਚੱਲ ਰਿਹਾ ਸੀ, ਬਟ ਹੁਣ ਕੀ ਹੋ ਗਿਆ ਇਦਾਂ ਦਾ ਜਿਹੜਾ ਠੀਕ ਨਹੀਂ ਹੋ ਪਾ ਰਿਹਾ?
ਜੀ ਬਿਲਕੁਲ। ਸੋ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਕਿ ਕਿਉਂ ਨਹੀਂ ਠੀਕ ਹੋ ਰਿਹਾ, ਕਾਰਨ ਕੀ ਹੈ, ਤੇ ਇਹਨਾਂ ਦਾ ਸਾਰੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਈ ਆ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਕਮੈਂਟਾਂ ਰਾਹੀਂ ਦੱਸਿਓ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।